ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਿੱਚ ਪੰਜਾਬ ਸਰਕਾਰ ਨੇ ਵਾਤਾਵਰਣ ਸੰਭਾਲ ਅਤੇ ਹਰਿਆਲੀ ਨੂੰ ਉਤਸ਼ਾਹਿਤ ਕਰਨ ਦੇ ਉਦੇਸ਼ ਨਾਲ ਹਰਿਆਵਲ ਮੁਹਿੰਮ ਦੀ ਸ਼ੁਰੂਆਤ ਕੀਤੀ ਹੈ। ਇਸ ਪਹਿਲ ਤਹਿਤ ਕੈਬਨਿਟ ਮੰਤਰੀ ਪੰਜਾਬ Bram Shanker Jimpa ਨੇ ਅੱਜ ਹੁਸ਼ਿਆਰਪੁਰ ਦੇ ਪਿੰਡ ਡਾਡਾ ਦੀ ਆਰਮੀ ਰੇਂਜ ਵਿੱਚ ਪੌਦੇ ਲਗਾਉਣ ਦੀ ਮੁਹਿੰਮ ਦੀ ਸ਼ੁਰੂਆਤ ਕੀਤੀ। ਇਸ ਮੌਕੇ ਉਹਨਾਂ ਨਾਲ ਜਨਰਲ ਅਫਸਰ Amritsar division Major General Mukesh Sharma, Commander Jalandhar Brigadier H P Singh, Mayor Surinder Kumar ਵੀ ਮੌਜੂਦ ਸਨ।
ਸਾਡੇ ਲਈ ਬਹੁਤ ਹੀ ਗਰਵ ਦਾ ਮੌਕਾ ਆ ਕਿ ਜਿਹੜੀ ਪਲਾਂਟੇਸ਼ਨ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਵੱਡਾ ਨਿਸ਼ਾਨਾ ਹੈ ਪੰਜਾਬ ਦੇ ਵਿੱਚ, ਪੰਜਾਬ ਨੂੰ ਹਰਾ ਭਰਾ ਕਰਨਾ, ਔਰ ਉਹਦੇ ਵਿੱਚ ਅੱਜ ਅਸੀਂ ਆ ਕੇ ਡਾਡੇ ਪਿੰਡ ਦੇ ਵਿੱਚ ਸਾਡੇ ਨਾਲ ਜਨਰਲ ਆਫ ਕਮਾਂਡ ਅੰਮ੍ਰਿਤਸਰ ਮੁਕੇਸ਼ ਸ਼ਰਮਾ ਜੀ, ਜੀਓਸੀ ਸਾਹਿਬ ਔਰ ਸਾਰੇ ਹੀ ਆਰਮੀ ਦੇ ਜਿੰਨੇ ਵੀ ਸਾਡੇ ਫੌਜੀ ਮੇਰੇ ਭਰਾ ਖੜੇ ਆ ਇੱਥੇ, ਸਾਨੂੰ ਹੋਰ ਬਹੁਤ ਅੱਛਾ ਲੱਗਾ ਪਲਾਂਟੇਸ਼ਨ ਕਰਕੇ। ਮੈਨੂੰ ਲੱਗਦਾ ਵੀ ਮੈਨੂੰ ਸਭ ਤੋਂ ਇੰਪੋਰਟੈਂਟ ਪਲ ਹੈ ਮੇਰੇ ਲਈ। ਔਰ ਮੇਰੇ ਨਾਲ ਕਰਨਲ ਗਰੇਵਾਲ ਜੀ ਨੇ ਸਾਰਾ ਅਰੇਂਜਮੈਂਟ ਨਾਲ ਰੱਖ ਕੇ ਕਰਾਇਆ ਅੱਜ। ਸੋ ਮੇਰੇ ਨਾਲ ਸਾਡੇ ਸ਼ਹਿਰ ਦੇ mayor, senior deputy mayor, chairman ਸਾਹਿਬ ਵਿਕਰਮ ਜੀ, ਅ, ਔਲਖ ਸਾਹਿਬ, ਚੇਅਰਮੈਨ ਸਾਹਿਬ, ਇਹ ਸਾਰੇ ਸਾਥੀ ਜਿਹੜੇ ਮੇਅਰ ਛ- ਛਿੰਦਾ ਜੀ, ਸਾਰੇ ਇਕੱਠੇ ਹੋ ਕੇ ਅੱਜ ਪਲਾਂਟੇਸ਼ਨ ਕੀਤੀ ਹੈ। ਔਰ ਸਾਡੇ ਕੋਲ ਜੰਗਲ ਦੀ ਜਿਹੜੀ ਵੈਲਿਊ ਹੈ, ਔਰ ਹੁਸ਼ਿਆਰਪੁਰ ਜਿਹੜਾ ਇਲਾਕਾ ਹੈ, ਅੱਜ ਵੀ ਪੰਜਾਬ ਦੇ ਵਿੱਚੋਂ ਸਭ ਤੋਂ ਜ਼ਿਆਦਾ ਜਿਹੜਾ ਏਰੀਆ ਹੈਗਾ, ਕਵਰਡ ਏਰੀਆ ਹੈਗਾ ਫੋਰੈਸਟ ਦਾ, ਉਹ ਸਾਡੇ ਕੋਲ ਹੈ ਮੈਂ ਕਹਿ ਸਕਦਾ ਹਾਲ ਤੱਕ, ਔਰ ਅਸੀਂ ਇਹਨੂੰ ਹੋਰ ਵਧੀਆ ਕਰਨਾ। ਔਰ ਕਰਨਲ ਗਰੇਵਾਲ ਇਹਦੇ ਲਈ ਪਲਾਂਟੇਸ਼ਨ ਦੇ ਲਈ ਹਰ ਵੇਲੇ ਇਹਨਾਂ ਦੀ ਟੀਮ ਜਿਹੜੀ ਹੈ ਰੈਡੀ ਰਹਿੰਦੀ ਹੈ। ਤੇ ਮੈਨੂੰ ਬੜੀ ਖੁਸ਼ੀ ਹੋਈ ਆ ਕੇ, ਕਿਉਂਕਿ ਇਦਾਂ ਦਾ ਮਾਹੌਲ ਜਿਹੜਾ ਆਰਮੀ ਵਾਲਾ, ਇਹ ਕਦੀ ਕਦੀ ਸਾਨੂੰ ਮਿਲਦਾ ਹੈ। ਔਰ ਅੱਜ ਮੈਂ ਕਹਿੰਦਾ ਸਾਡੇ ਲਈ ਬੈਸਟ ਪਲ ਹੈ ਇਹ। ਤੇ ਮੈਂ ਜਦੋਂ ਦੇਖਿਆ ਇੱਥੇ ਆ ਕੇ, ਇਹਨਾਂ ਨਾਲ ਬ- ਆ ਕੇ ਸ਼ੇਅਰ ਕੀਤਾ, ਚਾਹ ਪੀਤੀ ਖੜੇ ਹੋ ਕੇ, ਬੜਾ ਅੱਛਾ ਲੱਗਾ। ਤਾਂ ਮੈਂ ਇਹਨਾਂ ਨੂੰ ਆਪਣੇ ਵੱਲੋਂ, ਸਰ- ਪੰਜਾਬ ਸਰਕਾਰ ਵੱਲੋਂ ਸਲੂਟ ਕਰਦਾ ਸਾਰੇ ਫੌਜੀਆਂ ਨੂੰ। ਬਹੁਤ ਬਹੁਤ ਧੰਨਵਾਦ।